ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਦਿਲ ਦੀਆਂ ਪਹਿਰਾਈਆਂ ਚੋਂ ਸ਼ੁਕਰੀਆ ਜਲੰਧਰ ਇਤਿਹਾਸਕ ਸ਼ਹਿਰ ਖੇਡਾਂ ਦਾ ਸ਼ਹਿਰ ਜਲੰਧਰ ਪੂਰੀ ਦੁਨੀਆ ਦੇ ਵਿੱਚ ਖੇਡਾਂ ਦਾ ਸਮਾਨ ਬਣਾਉਣ ਲਈ ਮਸ਼ਹੂਰ ਅੱਜ ਜਲੰਧਰ ਦੇ ਵਿੱਚ ਖੇਡ ਪ੍ਰੇਮੀ ਖਾਸ ਤੌਰ ਤੇ ਆਏ ਨੇ ਪਾਲਟਨ پارک ਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜੋ ਅੱਜ ਉਦਘਾਟਨ ਕੀਤਾ ਗਿਆ ਮੈਂ ਜਲੰਧਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿਉਂਕਿ ਬਹੁਤ ਸਾਰੇ ਮੈਨੂੰ ਬਜ਼ੁਰਗ ਵੀ ਮਿਲਦੇ ਰਹਿੰਦੇ ਜਲੰਧਰ ਦੇ ਜਿਹੜੇ ਕਹਿੰਦੇ ਸੀ ਛੋਟੇ ਹੁੰਦੇ ਇੱਥੋਂ ਹੀ ਖੇਡ-ਖੇਡ ਕੇ ਅਸੀਂ ਆਪਣੇ ਬਚਪਨ ਦੀਆਂ ਯਾਦਾਂ ਜਿਹੜੀਆਂ ਉਹ ਯਾਦ ਕਰਦੇ ਰਹਿੰਦੇ ਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਮੁਬਾਰਕਾਂ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਦੇਸ਼ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਨੂੰ ਬਦਲਣ ਵਾਲੇ ਵੱਡੀਆਂ-ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਾਂ 'ਚ ਸਕੂਲ ਹਸਪਤਾਲ ਬਿਜਲੀ ਇਨਫਰਾਸਟ੍ਰਕਚਰ ਖੇਡਾਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਮੈਨੀਫੈਸਟੋ 'ਚ ਸ਼ਾਮਲ ਕਰਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅੱਜ ਬੈਠੇ ਨੇ ਮੈਂ ਉਹਨਾਂ ਦਾ ਬਹੁਤ-ਬਹੁਤ ਯਾਰ ਦੀ ਤਰਤੀ ਤੇ ਸਵਾਗਤ ਕਰਦਾ ਸਾਡੇ ਰਾਜ ਸਭਾ ਦੇ ਤਿੰਨ ਮੈਂਬਰ ਤਿੰਨੋ ਹੀ ਜਲੰਧਰ ਨੂੰ ਹੀ ਲਗਭਗ ਜਿਹੜਾ ਉਹ ਬਿਲੋਂਗ ਕਰਦੇ ਨੇ ਸੀਚੇਵਾਲ ਸਾਹਿਬ ਵਾਤਾਵਰਣ ਪ੍ਰੇਮੀ ਨੇ ਮਿੱਤਲ ਸਾਹਿਬ ਲਵਲੀ ਯੂਨੀਵਰਸਿਟੀ ਦੇ ਚਾਂਸਲਰ ਨੇ ਸਾਡੇ ਦੇਸ਼ ਦਾ ਬਹੁਤ ਵਾਰੀ ਸਾਡੇ ਝੰਡੇ ਨੂੰ ਉੱਪਰ ਲੈ ਕੇ ਜਾਣ ਜਿਨ੍ਹਾਂ ਦਾ ਹੱਥ ਹੈ ਤੇ ক্রিকেট ਦੀ ਦੁਨੀਆ ਦੇ ਵਿੱਚ ਜਿਨ੍ਹਾਂ ਤੋਂ ਵੱਡੇ ਵੱਡੇ ਬੈਟਸਮੈਨ ਜਿਹੜੇ ਨੇ ਉਹ ਉਹਨਾਂ ਦੇ ਸੁਪਨਿਆਂ 'ਚ ਉਹ ਆਉਂਦੇ ਰਹੇ ਸਾਡੇ ਵੀਰ ਹਰਪਜਨ ਸਿੰਘ ਜੀ ਸਾਡੇ ਰਾਜ ਸਭਾ ਦੇ ਮੈਂਬਰ ਨੇ ਸਾਡੇ ਮੰਤਰੀ ਸਾਹਿਬ ਬੈਠੇ ਨੇ ਸਾਡੇ ਐਮ ਐਲ ਏ ਸਾਹਿਬਾਨ ਬੈਠੇ ਆ ਜਲੰਧਰ ਦੇ ਸਾਡੀ ਟੀਮ ਬੈਠੀ ਹੈ ਸਾਰੀ ਆਫੀਸਰ ਸਾਹਿਬਾਨ ਬੈਠੇ ਆ ਸੋ ਬਹੁਤ ਬਹੁਤ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਬਹੁਤ ਵੱਡਾ ਸਪੋਰਟਸ ਲਵਰ ਆ ਮੈਂ ਇਸ ਗੱਲ ਲਈ ਵਧਾਈ ਦਿਨਾ ਜਲੰਧਰ ਵਾਲਿਆਂ ਨੂੰ ਕਿ ਤੁਸੀਂ ਇੰਨੇ ਖਿਡਾਰੀ ਇੱਥੋਂ ਪੈਦਾ ਕੀਤੇ ਆ ਕਿ ਇੱਕ ਵਾਰ ਤਾਂ ਇਹ ਵੀ ਹਾਲਾਤ ਬਣ ਗਏ ਸੀ ਕਿ ਕੱਲੇ ਜਲੰਧਰ ਦੀ ਟੀਮ ਹਾਕੀ ਵੀ ਜਿਹੜੀ ਹੈ ਉਹ ਉਹ ਭਾਰਤ ਦੀ ਹਾਕੀ ਟੀਮ ਨੂੰ ਹਰਾ ਸਕਦੀ ਹੈ ਕੱਲੇ ਜਲੰਧਰ ਦੀ ਟੀਮ ਅੱਜ ਵੀ ਸਾਡੇ ਅੱਜ ਸਾਡੇ ਹਾਕੀ ਟੀਮ ਦੇ ਵਿੱਚ ਸੱਤ ਤੋਂ ਅੱਠ ਪਲੇਅਰ ਜਿਹੜੇ ਕੱਲੇ ਜਲੰਧਰ ਨੂੰ ਬਿਲੋਂਗ ਕਰਦੇ ਆ ਹਾਰਦਿਕ ਹੋ ਗਿਆ ਸ਼ਮਸ਼ੇਰ ਹੋ ਗਿਆ ਗੁਰਜੰਟ ਹੋ ਗਿਆ ਸੋ ਸਾਰੇ ਪਲੇਅਰ ਜਿਹੜੇ ਆ ਉਹ ਲਗਭਗ ਇੰਨਾ ਗਰਾਊਂਡਾਂ ਚੋਂ ਨਿਕਲੇ ਹੋਇਆ ਹਰਪਜਨ ਮੈਨੂੰ ਦੱਸ ਰਿਹਾ ਸੀ ਕਹਿੰਦਾ ਮੈਂ ਵੀ ਮੇਰਾ ਵੀ ਹੋਮ ਗਰਾਊਂਡ ਇਹੀ ਹੈ ਇੱਥੋਂ ਹੀ ਸ਼ੁਰੂ ਹੋਇਆ ਮੈਂ ਵੀ ਇੰਨਾ ਛੋਟੇ ਛੋਟੇ ਗਰਾਊਂਡਾਂ ਚੋਂ ਨਿਕਲ ਕੇ ਮੈਲਬਨ ਦੇ ਕ੍ਰਿਕਟ ਗਰਾਊਂਡ 'ਚ ਖੇਡ ਕੇ ਜਦ ਲਾਰਡਸ ਦੇ ਕ੍ਰਿਕਟ ਗਰਾਊਂਡ 'ਚ ਖੇਡ ਕੇ ਉੱਥੇ ਮੈਂ ਐਨ ਆਫ ਦੀ ਮੈਚ ਲੈਣਾ ਇੰਨਾ ਗਰਾਊਂਡਾਂ ਚੋਂ ਨਿਕਲ ਕੇ ਬਹੁਤ ਵੱਡੀ ਗੱਲ ਹੈ ਜੀ ਇੱਕ ਵਾਰੀ ਜ਼ੋਰ ਨਾਲ ਤਾੜੀਆਂ ਆਉਣੀਆਂ ਚਾਹੀਦੀਆਂ ਸਾਡੇ ਸਟੇਲੈਂਟ ਲਈ ਸੁਵੀਰੋ ਇਹ ਇਕੱਲਾ ਖੇਡ ਦਾ ਇੱਕ ਗਰਾਊਂਡ ਨਹੀਂ ਹੋਊਗਾ ਇੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ ਜਿਸ ਦਾ ਤੁਸੀਂ ਵੀਡੀਓ ਚ ਵੀ ਦੇਖ ਲਿਆ ਮੀਡੀਆ ਵਾਲੇ ਵੀ ਦਿਖਾ ਦੇਣਗੇ ਅਸੀਂ ਖੇਡਾਂ ਵਤਨ ਪੰਜਾਬ ਕੇ ਸ਼ੁਰੂ ਕੀਤੀਆਂ ਸੀ ਜਦੋਂ ਸਭ ਤੋਂ ਪਹਿਲੀਆਂ ਤਾਂ ਜਲੰਧਰ ਤੋਂ ਹੀ ਕੀਤੀਆਂ ਸੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ 20 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਕੈਟਾਗਰੀ ਦੇ ਵਿੱਚ ਪਲੇਅਰ ਜਿਹੜੇ ਨੇ ਉਹ ਆਪਣੇ ਆਪਣੀ ਗੇਮ ਖੇਡਦੇ ਆ ਕਈ ਵਾਰ ਤਾਂ ਇੱਕੋ ਗਰਾਊਂਡ 'ਚ ਦਾਦਾ ਉਹਦਾ ਬੇਟਾ ਤੇ ਉਹਦਾ ਪੋਤਾ ਤਿੰਨ ਤਿੰਨ ਪੀੜੀਆਂ ਇੱਕੋ ਗਰਾਊਂਡ 'ਚ ਖੇਡਦੇ ਆਇਸ ਇੱਕੋ ਗਰਾਊਂਡ 'ਚ ਮੈਂ ਜਾਣਦਾ ਉਹਨਾਂ ਬੰਦਿਆਂ ਨੂੰ ਜਿਹੜੇ ਮੈਨੂੰ ਇਹ ਕਹਿੰਦੇ ਕਿ ਤਿੰਨ ਪੀੜੀਆਂ ਸਾਡੇ ਇੱਥੇ ਖੇਡਦੀ ਖੇਡਾਂ ਦੇ ਵਿੱਚ ਮਿਲਖਾ ਸਿੰਘ ਤੋਂ ਦਾਰਾ ਸਿੰਘ ਤੋਂ ਉਸ ਦਾ ਸੁਣਦੇ ਆ ਰਹੇ ਆ ਕਿ ਸਾਡਾ ਕੋਈ ਮੁਕਾਬਲਾ ਪੰਜਾਬ ਦਾ ਖੇਡਾਂ 'ਚ ਨਹੀਂ ਸੀ ਸਭ ਤੋਂ ਵੱਧ ਮੈਂ ਗੱਲ ਸਭ ਤੋਂ ਵੱਧ ਚੈਂਪੀਅਨਸ਼ਿਪ ਸਾਡੇ ਨਾਂ 'ਚ ਸੀ ਵਿਚਦੀ ਦੌਰ ਆਇਆ ਸਰਕਾਰਾਂ ਕੁਝ ਇਹੋ ਜਿਹਿਆਂ ਆ ਗੀਆਂ ਜਿਹੜੀਆਂ ਸਾਡੇ ਨਾਲ ਐਨਾ ਖੇਡਾਂ ਦੀ ਗੱਲ ਨਹੀਂ ਕਰਦੇ ਅਸੀਂ ਰਾਜਨੀਤੀ ਖੇਡਾਂ ਖੇਡਣ ਲੱਗ ਗੀਆਂ ਉਹਦੇ ਨਾਲ ਨਸ਼ਿਆਂ ਦਾ ਕਲੰਕ ਲੱਗ ਗਿਆ ਬੱਚੇ ਇਧਰ ਉਧਰ ਨੂੰ ਭਟਕ ਗਿਆ ਮਨ ਉਹਨਾਂ ਦਾ ਮਾਪੇ ਡਰ ਗਏ ਮਾਪੇ ਕਹਿੰਦੇ ਬੱਚਿਆਂ ਨੂੰ ਬਾਹਰ ਭੇਜੋ ਚੱਲ ਪੁੱਤ 10ਵੀਂ ਕਰ 12ਵੀਂ ਕਰ ਹਾਈਲੈਕਸ ਕਰ ਚੱਲ ਨਿਊਜ਼ੀਲੈਂਡ ਚੱਲ ਆਸਟ੍ਰੇਲੀਆ ਚੱਲ ਅਮਰੀਕਾ ਚੱਲ ਕੈਨੇਡਾ ਸਾਡਾ ਟੈਲੈਂਟ ਜਿਹੜਾ ਉਹ ਬਾਹਰ ਨਿਕਲ ਗਿਆ ਬ੍ਰੇਨ ਡレイン ਹੋਣ ਲੱਗ ਗਿਆ ਜਦੋਂ ਤੋਂ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਅਸੀਂ ਇਹ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ ਕਿ ਜੇ ਗਰਾਊਂਡ ਪਰ ਤੇ ਆਪਾਂ ਨੇ ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਆ ਕੇ ਸਾਰਾ ਯੂਥ ਸਰੀਰ ਨਾਲ ਪਿਆਰ ਹੋ ਗਿਆ ਆਪਣੇ ਖੁਰਾਕਾਂ ਖਾਣ ਲੱਗ ਗਏ ਫਿਰ ਫਿਰ ਉਹ ਕਿੱਥੇ ਵੇਚਣਗੇ ਜੀ ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ ਉਹ ਵੇਚਣਗੇ ਕਿੱਥੇ ਜਦੋਂ ਕਸਟਮਰ ਹੀ ਹੈ ਨਹੀਂ ਸੋ ਇਹ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦਾ ਇੱਕ ਬਹੁਤ ਵੱਡਾ 파ਟ ਖੇਡਾਂ ਨੇ ਜੀ ਜੇ ਖੇਡਾਂ ਨੂੰ ਆਪਾਂ ਸਹੀ ਪੱਧਰ ਤੇ ਲਿਆਈਏ ਮੈਂ ਬਚਪਨ ਤੋਂ ਮੈਂ ਮੇਰੇ ਬਾਪੂ ਜੀ ਬਹੁਤ ਹਾਕੀ ਦੇ ਫੈਨ ਸੀ ਕ੍ਰਿਕਟ ਕਮੈਂਟਰੀਆਂ ਸਾਰੀਆਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ ਪਰ ਸੰਜੋਗ ਦੇਖੋ ਕਿ ਕੁਦਰਤ ਕਈ ਵਾਰੀ ਸੰਜੋਗ ਬਣਾਉਂਦੀ ਹੈ ਮੈਨੂੰ ਇਹ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਮੈਂ ਪੰਜਾਬ ਦਾ ਖੇਡ ਮੰਤਰੀ ਵੀ ਬਣ ਜਾਊ ਖੇਡ ਮੰਤਰੀ ਅੱਲਾ ਵੀ ਮੇਰੇ ਕੋਲ ਹੀ ਹੈ ਇਸ ਕਰਕੇ ਮੈਂ ਸੋਚਿਆ ਨਹੀਂ ਸੀ ਕਰੇ ਕਿ ਐਦਾਂ ਹੋ ਜਾਊਗਾ ਪਰ ਕੁਦਰਤ ਸਹਿਯੋਗ ਬਣਾਉਂਦੀ ਹੈ ਸੋ ਆ ਮੁੰਡੇ ਮੈਨੂੰ ਹਾਕੀ ਵਾਲੇ ਮਿਲੇ ਇੱਥੇ ਵਿਚ ਵੀ ਬੈਠੇ ਆ ਬੱਚੇ ਬੈਠੇ ਆ ਉਹਨਾਂ ਦੇ ਮੈਂ ਤੁਹਾਨੂੰ ਇੱਕ ਬਹੁਤ ਐ ਐਸੀ ਗੱਲ ਸੁਣਾਉਣਾ ਜਿਹੜੀ ਤੁਸੀਂ ਨਹੀਂ ਸੁਣੀ ਹੋਣੀ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ ਮਤਲਬ ਭਾਰਤ ਦੀ ਹਾਕੀ ਟੀਮ ਚ ਕੇਜਰੀਵਾਲ ਸਾਹਿਬ 8 ਪਲੇਅਰ ਸੀਗੇ ਪੰਜਾਬ ਦੇੋਂ 8 ਜਾਂ 9 ਪਲੇਨ ਸੀ 8 ਤਾਂ ਉਹਨਾਂ ਦੇ ਚਿੱਟੀਆਂ ਰਮਾਲਾਂ ਬਣੀਆਂ ਹੋਈਆਂ ਸੀ ਜਿਵੇਂ ਬੱਚਿਆਂ ਦੇ ਅੱਜ ਬਣੀਆਂ ਹੋਈਆਂ ਜੂੜਾ ਕੀਤਾ ਤਾਂ ਹਾਲੈਂਡ ਚ ਮੈਸੀ ਐਮਸਟਰਡਮ ਤਾਂ ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ ਕਹਿੰਦੇ ਯਾਰ ਇੰਡੀਆ ਦੀ ਜਿਹੜੀ ਟੀਮ ਹੈ ਹਾਕੀ ਦੀ ਇਹਦੀ ਯੂਨੀਫਾਰਮ ਸੇਮ ਨਹੀਂ ਹੈਗੀ ਯੂਨੀਫਾਰਮ ਜਿਹੜੀ ਹੈ ਇੱਕੋ ਨਹੀਂ ਚਾਹੀਦੀ ਹੈ ਵਰਦੀ ਉਹ ਕਹਿੰਦੇ ਵੀ ਕਿਵੇਂ ਕਹਿੰਦਾ ਕਈ 플레이ਰਾਂ ਦੇ ਸਿਰ ਤੇ ਆ ਵਾਈਟ ਕਲਰ ਦਾ ਕੁਝ ਬੰਨਿਆ ਹੋਇਆ ਹੈ ਕਈ ਦੇ ਹੈ ਨਹੀਂ ਕਹਿੰਦੇ ਯੂਨੀਫਾਰਮ ਇੱਕੋ ਨਹੀਂ ਚਾਹੀਦੀ ਹੈ ਹੁਣ ਉਹਨੂੰ ਪਤਾ ਉਹਨੂੰ ਵੀ ਨਹੀਂ ਸੀ ਜਿਹੜੇ ਨੂੰ ਪੁੱਛਿਆ ਸੀ ਪਰ ਉਹ ਜਾਣਦਾ ਸੀ ਹਾਕੀ ਬਾਰੇ ਉਹ ਉਹਨੂੰ ਕਹਿੰਦਾ ਵੀ ਨਹੀਂ ਨਹੀਂ ਯੂਨੀਫਾਰਮ ਸੇਮ ਹੈ ਇਦਾਂ ਦੀ ਗੱਲ ਨਹੀਂ ਉਹ ਕਹਿੰਦਾ ਨਹੀਂ ਨਹੀਂ ਇਹ ਵਾਈਟ ਵਾਈਟ ਕਿਉਂ ਬੰਨੇ ਹੋਇਆ ਸੱਤ ਅੱਠ ਪਲੇਅਰਾਂ ਦੇ ਬਾਕੀਆਂ ਦੇ ਨਹੀਂ ਕਹਿੰਦਾ ਇਹ ਨਿਸ਼ਾਨੀ ਲਾਈ ਹੋਈ ਹੈ ਕਿ ਹੀ ਇਜ਼ ਅ ਵੈਰੀ ਡੇਂਜਰਸ ਪਲੇਅਰ ਬਹੁਤ ਖਤਰਨਾਕ ਖਿਡਾਰੀ ਹੈ ਮਤਲਬ ਇਹ ਕਹਿੰਦਾ ਵੀ ਜਦੋਂ ਇੰਨਾਂ ਕੋਲੇ ਬਾਲ ਆ ਜਾਂਦੀ ਹੈ ਫਿਰ ਗੋਲ ਹੋ ਜਾਂਦਾ ਸੋ ਇਹ ਸਾਡਾ ਇੱਕ ਟਾਈਮ ਤੇ ਸਾਡੀ ਆ ਪਛਾਣ ਸੀ ਜਨਬ ਸਾਰਾ ਸਾਡੀ ਗਲੋਰੀ ਖਤਮ ਕਰਕੇ ਰੱਖਤੀ ਆ ਪ੍ਰਸ਼ਤਾਚਾਰੀ ਸਰਕਾਰਾਂ ਨੇ ਅਸੀਂ ਵਾਪਸ ਲੈ ਕੇ ਆਵਾਂਗੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ ਸਾਨੂੰ ਸਾਡਾ ਪੰਜਾਬ ਹੀ ਵਾਪਸ ਦੇ ਦਿਓ ਸਾਡਾ ਪੰਜਾਬ ਹੀ ਬਹੁਤ ਸੋਹਣਾ ਸਾਡਾ ਸੋ ਅੱਜ ਵਲਟਨ پارک ਨਾ ਇਹ ਇਹ ਵੀ ਅੰਗਰੇਜ਼ਾਂ ਦਾ ਨਾਮ ਹੈ ਯਾਰ ਇਹਦੇ ਬਾਰੇ ਵੀ ਹਰ ਭਜਨ ਇਹਦੇ ਬਾਰੇ ਵੀ ਤੁਸੀਂ ਕਰੋ ਗੌਰ ਇਹਦਾ ਨਾਮ ਬਦਲ ਦਿਓ ਯਾਰ ਕੋਈ ਆਪਣੇ ਪਲੇਅਰ ਦੇ ਨਾਮ ਤੇ ਰੱਖਿਏ ਕੋਈ ਜਿਹਨੇ ਕੰਮ ਕੀਤਾ ਹੁਣ ਪੁਰਾਣੇ ਨਾਂ ਉਹੀ ਰੱਖੀ ਫਿਰਦਿਆਂ ਜਿਹੜੇ ਤੁਸੀਂ ਸਲਾਹ ਕਰਕੇ ਕਮੇਟੀ ਬਣਾ ਕੇ ਕੋਈ ਦੱਸੋ ਕਿਸੇ ਲੇਜੈਂਡ ਪਲੇਅਰ ਦੇ ਨਾਂ ਤੇ ਆਪਾਂ ਇਹ ਕਰ ਸਕਦੇ ਕਿਉਂਕਿ ਖੇਡਾਂ ਨਾਲ ਸੰਬੰਧਿਤ ਤੇ ਅੱਜ ਇੱਥੇ ਇੰਟਰਨੈਸ਼ਨਲ ਸਟੇਡੀਅਮ ਦੀ ਉਦਘਾਟਨ ਹੋ ਗਿਆ ਸਾਲ ਲੱਗੂਗਾ ਜੀ ਬਣਨ ਨੂੰ ਇੱਕ ਸਟੇਡੀਅਮ ਕ੍ਰਿਕਟ ਦਾ ਕ੍ਰਿਕਟ ਦਾ ਇੱਕ ਸਟੇਡੀਅਮ ਮੋਹਾਲੀ ਹੈ ਨਾ ਹੁਣ ਤਾਂ ਮੁੱਲਾਂਪੁਰ ਆ ਗਿਆ ਉਹ ਉੱਥੇ ਮੈਚ ਹੁੰਦੇ ਆ ਹੋਰ ਉਸ ਤੋਂ ਬਾਅਦ ਇੰਟਰਨੈਸ਼ਨਲ ਮੈਚ ਨਹੀਂ ਹੁੰਦੇ ਪੰਜਾਬ 'ਚ ਸੋ ਪਿਛਲੇ ਵੀ ਨਹੀਂ ਗੱਲ ਹੋਈ ਸੀ ਹਰਬਜਨ ਹੋਰਾਂ ਨਾਲ ਵੀ ਸਾਰੀ ਇਹ ਜਲੰਧਰ ਹੋ ਗਿਆ ਤੇ ਇੱਕ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਅਸੀਂ ਸਾਡੇ ਗੁਰੂ ਦੀ ਧਰਤੀ ਸ੍ਰੀ ਅਮਰਸਰ ਸਾਹਿਬ ਦੇਖੇ ਬਣਾਵਾਂਗੇ ਜਿੱਥੇ ਇੰਟਰਨੈਸ਼ਨਲ ਮੈਚ ਹੋਣਗੇ ਤੇ ਸਾਡਾ ਗੁਰੂਆਂ ਦੀ ਧਰਤੀ ਹੈ ਪਵਿੱਤਰ ਧਰਤੀ ਐ ਬੈਸੀ ਹਰ ਰੋਜ਼ 1 ਲੱਖ ਬੰਦਾ ਦਰਸ਼ਨ ਕਰਨ ਆਉਂਦਾ ਉਥੇ ਜਲਿਆਂਵਾਲੇ ਬਾਗ ਦਰਬਾਰ ਸਾਹਿਬ ਦਰਗਿਆਣਾ ਮੰਦਿਰ RAM ਤੀਰਥ ਹਰ ਰੋਜ਼ 1 ਲੱਖ ਬੰਦਾ ਸੈਚੜੇ ਸੰਡੇ ਨੂੰ 1.5 ਲੱਖ ਬੰਦਾ ਆਉਂਦਾ ਤੇ ਜਦੋਂ ਸ਼੍ਰੀ ਅਮਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਸਟੇਡੀਅਮ ਬਣ ਗਿਆ ਤਾਂ ਧਰਮਸ਼ਾਲਾ ਜਾਂ ਹੋਰ ਕਿਤੇ ਪੰਜਾਬ ਦੀ ਟੀਮ ਨੂੰ ਖੇਡਣ ਦੀ ਲੋੜ ਨਹੀਂ ਪੈਣੀ ਸਾਡੇ ਕੋਲ ਹੀ 2-3 ਸਟੇਡੀਅਮ ਹੋ ਜਾਣਗੇ ਤਾਂ ਇੱਕ ਜਲੰਧਰ ਵਾਲਾ ਹੋ ਜੂਗਾ ਇੱਕ ਜਿਹੜਾ ਅੰਮ੍ਰਿਤਸਰ ਸਾਹਿਬ ਵਾਲਾ ਇੱਕ ਮੁਹਾਲੀ ਵਾਲਾ ਹੋ ਗਿਆ ਜਿਹੜਾ ਮੁੱਲਾਂਪੁਰ ਵਾਲਾ ਸੋ ਇਸ ਕਰਕੇ ਮੈਂ ਕਹਿੰਨਾ ਕਿ ক্রিকেট ਕਿਉਂਕਿ ক্রিকেট ਦੇ ਸਪੈਸ਼ਲਿਸਟ ਸਾਡੇ ਕੋਲੇ ਹੈਗੇ ਨੇ ਰਾਜ ਸਭਾ ਦੇ ਮੈਂਬਰ ਨੇ ਔਰ ਉੱਥੇ ਜਾ ਕੇ ਮੁੱਦੇ ਉਠਾ ਵੀ ਸਕਦੇ ਆ ਰਪਨ ਹੋਰੀ ਸਾਰਾ ਇਹ ਦੇਖ ਲੈਣਗੇ ਸਾਨੂੰ ਇਹ ਉਮੀਦ ਹੈ ਕਿ ਅਸੀਂ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ 1 ਬਣਾ ਦਾਂਗੇ ਤਾਂ ਪੰਜਾਬ ਜਿਹੜਾ ਉਹ ਦੁਬਾਰੇ ਪੰਜਾਬ ਦੇ ਜਿਹੜੀ ਜਵਾਨੀ ਹੈ ਉਹ ਦੁਬਾਰੇ ਖੇਡਾਂ ਵੱਲ ਜਦੋਂ ਆਕਰਸ਼ਿਤ ਹੋਊਗੀ ਤਾਂ ਸਾਡੇ ਇਸ ਵਕਤ ਵੀ ਇਸ ਵਕਤ ਦੀ ਮਾਨ ਵਾਲੀ ਗੱਲ ਹੈ ਭਾਰਤ ਦੀ ਕ੍ਰਿਕਟ ਟੀਮ ਦਾ ਕੈਪਟਨ ਸ਼ੁਮਨ ਗਿੱਲ ਪੰਜਾਬ ਤੋਂ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਹਰਮਨ ਮੋਗੇ ਤੋਂ ਪੰਜਾਬ ਤੋਂ ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬ ਤੋਂ ਤਿੰਨੇ ਮੇਨ ਖੇਡਾਂ ਦੇ ਕੈਪਟਨ ਪੰਜਾਬੀ ਨੇ ਜੀ ਤੋ ਅਸੀਂ ਕਿਸੇ ਕੋਲੋਂ ਘੱਟ ਨਹੀਂ ਹੈਗੇ ਪਰ ਮੌਕੇ ਮਿਲਣੇ ਚਾਹੀਦੇ ਸਾਨੂੰ ਸੋ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਅੱਜ ਸਾਰੇ ਜਲੰਧਰ ਵਾਸੀਆਂ ਨੂੰ ਖੇਡ ਪ੍ਰੇਮੀਆਂ ਨੂੰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੰਟਰਨੈਸ਼ਨਲ ਹਾਕੀ ਦੇ ਮੈਚ ਵੀ ਮਿਲਣਗੇ ਤੁਹਾਨੂੰ ਇੰਟਰਨੈਸ਼ਨਲ ਕ੍ਰਿਕਟ ਦੇ ਮੈਚ ਵੀ ਮਿਲਣਗੇ ਤਾਂ ਕਿ ਬੱਚਿਆਂ ਦੇ ਵਿੱਚ ਜੋਸ਼ ਪੈਦਾ ਹੋਵੇ ਕਿ ਮੈਂ ਵੀ ਮੈਂ ਵੀ ਵਿਰਾਟ ਕੋਹਲੀ ਬਣੂੰਗਾ ਮੈਂ ਵੀ ਬੇਬ ਬਸ਼ੂਰੀਆ ਵੰਸੀ ਮੰਗੂ ਛੋਟੀ ਉਮਰ ਚ ਮੱਲਾ ਮਾਰੂੰਗਾ ਹਰੇਕ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੁੰਦਾ ਹੈ ਮੈਂ ਵੀ ਹਰਮਨਪ੍ਰੀਤ ਬਣਨਾ ਹੈ ਮੈਂ ਵੀ ਮਿਲਖਾ ਸਿੰਘ ਬਣਨਾ ਹੈ ਦਾਰਾ ਸਿੰਘ ਬਣਨਾ ਹੈ ਹਰ ਹਰ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੋਣਾ ਚਾਹੀਦਾ ਹੈ ਔਰ ਰੋਲ ਮਾਡਲ ਜਿਹੜੇ ਨੇ ਉਹ ਖਿਡਾਰੀ ਅਗਰ ਹੋਣ ਤਾਂ ਪੰਜਾਬ ਜਿਹੜਾ ਉਹ ਬੜੀ ਜਲਦੀ 1 ਨੰਬਰ ਦਾ ਸੂਬਾ ਬਣ ਜਾਊਗਾ ਅੱਜ 17ਵੇਂ 18ਵੇਂ ਨੰਬਰ ਤੇ ਮਾਰੇ ਅੱਜ ਕਿਨਨ ਨੇ ਇੱਕ ਨੰਬਰ ਦਾ ਸੂਬਾ ਬਣ ਦਵਾਰੇ ਆਪਾਂ ਬਣਾ ਲਾਂਗੇ ਆ ਯੂਥ ਬੈਠਾ ਇਤੇ ਸਾਥ ਦਿਓ ਅਸੀਂ ਤੁਹਾਡੇ ਨਾਲ ਆ ਸਰਕਾਰ ਤੁਹਾਡੇ ਨਾਲ ਹੈ ਤੁਸੀਂ ਖੇਡਣ ਵਾਲੇ ਬਣੋ ਅਸੀਂ ਕੋਈ ਲਾਈਟਾਂ ਲਾਉਣੀਆਂ ਨੇ ਇਸ ਤੋਂ ਟਰਫ ਪਛਾਉਣੀ ਹੈ ਕੋਈ ਸਿੰਥੈਟਿਕ ਟਰੈਕ ਬਣਾਉਣਾ ਸਾਰਾ ਮੈਨੂੰ ਹੈ ਉਂਗਲਾਂ ਤੇ ਗਿਣਿਆ ਪਿਆ ਸੋ ਮੈਨੂੰ ਆਪ ਪਤਾ ਕਿਉਂਕਿ ਮੈਂ ਖੁਦ ਸਪੋਰਟਸ ਲਵਰ ਆ ਤਾਂ ਸਾਡੀਆਂ ਜਿਹੜੀਆਂ ਬੋਲਾਂ ਜਲੰਧਰ ਦੀਆਂ ক্রিকেট ਦੀਆਂ ਬੋਲਾਂ ਤੇ ক্রিকেট ਦੇ ਬੈਟ ਬਣੇ ਹੋਏ ਨੇ ਉਹਦੇ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ ਜਲੰਧਰ ਦੀਆਂ ਫੁੱਟਬਾਲ ਬਣਦੀਆਂ ਜਿਹੜੀਆਂ ਜਲੰਧਰ ਚ ਉਹਨਾਂ ਨਾਲ FIFA ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਦੀਆਂ ਜਿਹੜੀਆਂ ਰਗਬੀ ਦੀਆਂ ਬਾਲਸ ਬਣਦੀਆਂ ਨੇ ਉਹਦੇ ਨਾਲ ਵਰਲਡ ਕੱਪ ਖੇਡੇ ਜਾਂਦੇ ਇੱਥੋਂ ਦੇ ਸਮਾਨ ਨਾਲ ਵੱਡੇ ਵੱਡੇ ਪਲੇਅਰ ਆ ਕੇ ਇੱਥੇ ਆਪਦੀ ਮਨਪਸੰਦ ਦੇ ਬੈਟ ਜਾਂ ਮਨਪਸੰਦੀਆਂ ਬਾਲਾਂ ਬਣਾ ਕੇ ਲੈ ਕੇ ਜਾਂਦੇ ਇਹ ਮਾਨ ਵਾਲੀ ਗੱਲ ਸੋ ਇੰਡਸਟਰੀ ਨੂੰ ਪ੍ਰੋਮੋਟ ਕਰਨ ਲਈ ਕੱਲ ਅਸੀਂ ਇੰਡਸਟਰੀ ਨੂੰ ਨਵੀਂ ਪਾਲਿਸੀ ਜਾਰੀ ਕੀਤੀ ਹੈ ਬੜੀ ਈਜ਼ੀ ਕਰਤਾ ਕੰਮ ਉਹ ਜਿਹੜਾ ਦਫ਼ਤਰਾਂ ਦੇ ਚੱਕਰ ਇਹ ਵੋ ਸਭ ਬੰਦ ਹੋ ਜਾਊਗਾ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿਸ ਤਰ੍ਹਾਂ ਸਾਥ ਦਿੱਤਾ ਪਹਿਲਾਂ ਉਸ ਤਰ੍ਹਾਂ ਸਾਥ ਦਿਓ ਤੇ ਆਪਾਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਹੈ ਆਪਾਂ ਕੋਈ ਕਮਿਸ਼ਨਾਂ ਵਾਲੇ ਚੱਕਰ 'ਚ ਨਹੀਂ ਹੈਗੇ ਨਾ ਸਾਡਾ ਰੇਤੇ ਵਾਲੇ ਚ ਕਿਤੇ ਖੱਡ 'ਚ ਹਿੱਸਾ ਹੈ ਨਾ ਕਿਸੇ ਬਸਤੇ 'ਚ ਹਿੱਸਾ ਹੈ ਨਾ ਟਾਬੇ 'ਚ ਨਾ ਕਿਸੇ ਸਮੋਸਿਆਂ ਦੀ ਰੇੜੀ 'ਚ ਸਾਡਾ ਹਿੱਸਾ ਤਾਂ ਬਸ ਲੋਕਾਂ ਦੇ ਸੁੱਖਾਂ ਸੁੱਖਾਂ 'ਚ ਹਿੱਸਾ ਹੈ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਉਹ ਜਰੂਰ ਅਸੀਂ ਪਾਉਂਦੇ ਰਵਾਂਗੇ